ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ Gag Live TV ਤੇ ਅੱਜ ਅਸੀਂ ਪਹੁੰਚੇ ਹਾਂ ਪਿੰਡ ਸੁੰਡੀਆਂ, ਘੋਗਰੇ ਤੋਂ ਸੁੰਡੀਆਂ ਮੀਰਪੁਰ ਨੂੰ ਜਾਣ ਵਾਲਾ ਰੋਡ। ਆਹ ਦੇਖੋ ਸੜਕ ਤੇ ਕੀ ਬਣਿਆ। ਸੁੰਡੀਏ ਦੇ ਬਿਲਕੁਲ ਨਜ਼ਦੀਕ ਇੱਕ ਚੋਅ ਪੈਂਦੀ ਹੈ, ਉਹਦੇ ਵਿੱਚ ਸਲੈਬ ਪਈ ਹੈ ਤੇ ਸਲੈਬ ਟੁੱਟੀ ਨੂੰ ਤਕਰੀਬਨ 1 ਮਹੀਨੇ ਦੇ ਕਰੀਬ ਕਰੀਬ ਹੋ ਗਿਆ ਤੇ ਬਿਲਕੁਲ 12-13 ਫੁੱਟ ਡੂੰਘੀ ਹੈ ਤੇ ਪੂਰੀ ਸੜਕ ਜਿਹੜੀ ਹੈ ਗੱਭਿਓਂ ਸਲੈਬ ਬਹਿ ਗਈ ਹੈ ਤੇ ਲੰਘਣ ਨੂੰ ਕੋਈ ਰਾਹ ਨਹੀਂ ਆ। ਦੇਖੋ, ਦੋਨੇ ਪਾਸੇ ਕੋਈ ਸਪੋਰਟ ਨਹੀਂ ਲਾਈ ਤੇ ਪ੍ਰਸ਼ਾਸਨ ਦਾ ਇੱਧਰ ਬਿਲਕੁਲ ਧਿਆਨ ਹੈ ਨਹੀਂ ਗਾ। ਦੋਨਾਂ ਪਾਸੇ ਜਿਹੜਾ ਬਿਲਕੁਲ ਪੱਧਰਾ ਹੈ, ਕੋਈ ਵੀ ਹਾਦਸਾ ਹੋ ਸਕਦਾ, ਇੱਧਰੋਂ ਆਵੇ ਗੱਡੀ, ਉੱਧਰੋਂ ਆਵੇ, ਰਾਤ ਨੂੰ ਭੁਲੇਖਾ ਲੱਗ ਜਾਏ ਕਿਸੇ ਨੂੰ ਤੇ ਬੰਦਾ ਸਿੱਧਾ ਜਾ ਕੇ ਟੋਏ 'ਚ ਡਿੱਗੇਗਾ। ਤੇ ਵੀਡੀਓ ਦੇਖੋ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਸਰਕਾਰ ਤੱਕ ਇਹ ਜਿਹੜੀ ਹੈ ਗੱਲ ਪਹੁੰਚ ਸਕੇ। ਤੇ ਦੋਨਾਂ ਸਾਈਡਾਂ ਤੇ ਦੇਖ ਲਓ, ਕੋਈ ਵੀ ਮਾੜੀ ਮੋਟੀ ਵੀ ਸਪੋਰਟ ਨਹੀਂ ਲਾਈ ਵੀ ਕਿਸੇ ਨੂੰ ਪਤਾ ਲੱਗ ਜਾਏ ਵੀ ਇੱਥੋਂ ਜਿਹੜੀ ਹੈ ਪੁਲੀ ਟੁੱਟੀ ਪਈ ਹੈ। ਤੇ ਲੋਕਾਂ ਨੂੰ ਇੱਕ ਸਾਈਡ ਤੋਂ ਹੋ ਕੇ ਪਾਣੀ ਦੇ ਵਿੱਚ ਦੀ ਲੰਘਣਾ ਪੈ ਰਿਹਾ। ਮੋਟਰਸਾਈਕਲ ਵਾਲਿਆਂ ਨੇ, ਗੱਡੀ ਤੇ ਲੰਘਦੀ ਨਹੀਂ ਨਾ ਬਿਲਕੁਲ ਹੀ, ਤੇ ਮੋਟਰਸਾਈਕਲ ਵਾਲੇ ਵੀ ਜਿਹੜੇ ਉਹਨਾਂ ਨੂੰ ਵੀ ਇੱਕ ਸਾਈਡ ਤੋਂ ਹੋ ਕੇ ਜਾਣਾ ਪੈਂਦਾ। ਤੇ ਦੇਖੋ ਕਿੱਡੇ ਕੁ ਮਾੜੇ ਹਾਲਾਤ ਆ। ਇੱਕ ਮਹੀਨਾ ਹੋ ਗਿਆ ਹੋਏ ਪੂਰੀ ਸੜਕ ਟੁੱਟੀ ਨੂੰ, ਲੰਘਣ ਨੂੰ ਕੋਈ ਰਸਤਾ ਨਾ ਹੋਏ ਤੇ ਪ੍ਰਸ਼ਾਸਨ ਨੇ ਅੱਜ ਤੱਕ ਆ ਕੇ ਦੇਖਿਆ ਨਾ ਹੋਵੇ ਵੀ ਇੱਥੇ ਕੀ ਹੋ ਗਿਆ। ਤੇ ਜਦੋਂ ਕੋਈ ਹਾਦਸਾ ਹੋ ਜਾਂਦਾ ਤੇ ਫਿਰ ਸਾਰੇ ਉੱਥੇ ਪਹੁੰਚ ਜਾਂਦੇ ਆ ਵੀ ਇੱਥੇ ਇੱਦਾਂ ਹੋ ਗਏ ਤੇ ਇੱਥੇ ਇੱਦਾਂ ਹੋ ਗਏ। ਤੇ ਦੇਖੋ ਕਿੱਡੇ ਮਾੜੇ ਹਾਲਾਤ ਆ। ਬਿਲਕੁਲ ਜਿਹੜਾ 1% ਵੀ ਰਸਤਾ ਹੈ ਨਹੀਂ ਇੱਥੋਂ ਲੰਘਣ ਨੂੰ। ਪੂਰੀ ਜਿਹੜੀ ਪੁਲੀ ਹੈ ਵਹਿ ਗਈ ਹੈ, ਘੱਟੋ ਘੱਟ 10-12 ਫੁੱਟ ਜਿਹੜੀ ਇਹ ਡੂੰਘੀ ਹੈਗੀ ਹੈ। ਤੇ ਸੜਕ ਤੋਂ ਤਾਂ ਪੂਰਾ ਜਿਹੜਾ ਲਿੰਕ ਹੀ ਟੁੱਟ ਗਿਆ ਇੱਥੋਂ, ਮੀਰਪੁਰ ਤੋਂ ਜਿਹੜਾ ਸੁੰਡੀਆਂ ਨੂੰ ਜਿਹੜਾ ਪੂਰਾ ਲਿੰਕ ਟੁੱਟਾ ਪਿਆ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ।